ਧਰਤੀ ਦੇ ਸਾਊਥ ਪੋਲ ਤੇ ਮੌਜੂਦ ਅੰਟਾਰਕਟਿਕਾ ਧਰਤੀ ਦਾ ਪੰਜਵਾਂ ਸਭ ਤੋਂ ਵੱਡਾ ਬਰਫੀਲਾ ਇਲਾਕਾ ਹੈ। ਅੰਟਾਰਕਟਿਕਾ ਦਾ ਲਗਭਗ ਸਤਾਨਵੇਂ ਪਰਸੈਂਟ ਹਿੱਸਾ ਬਰਫ਼ ਨਾਲ ਢਕਿਆ ਹੋਇਆ ਹੈ ਤੇ ਪੂਰੀ ਦੁਨੀਆ ਵਿੱਚ ਨੱਬੇ ਪਰਸੈਂਟ ਬਰਫ਼ ਸਿਰਫ ਅੰਟਾਰਕਟਿਕਾ ਵਿੱਚ ਹੈ। ਇਹ ਦੁਨੀਆ ਦਾ ਸਭ ਤੋਂ ਠੰਡਾ ਬਰਫੀਲਾ ਇਲਾਕਾ ਹੈ। ਅੰਟਾਰਕਟਿਕਾ ਦਾ ਐਵਰੇਜ ਟੈਂਪਰੇਚਰ ਮਾਈਨਸ ਅਠਾਈ ਡਿਗਰੀ ਸੈਲਸੀਅਸ ਤੋਂ ਲੈ ਕੇ ਮਾਈਨਸ ਸੱਠ ਡਿਗਰੀ ਸੈਲਸੀਅਸ ਤੱਕ ਰਹਿੰਦਾ ਹੈ, ਜੋ ਕਿ ਕਦੇ-ਕਦੇ ਮਾਈਨਸ ਨੱਬੇ ਡਿਗਰੀ ਸੈਲਸੀਅਸ ਤੱਕ ਵੀ ਪਹੁੰਚ ਜਾਂਦਾ ਹੈ, ਜਿਸ ਕਾਰਨ ਕਿ ਇਹ ਇੱਕ ਕਰੋੜ ਬਿਆਲੀ ਲੱਖ ਵਿੱਚ ਫੈਲਿਆ ਪੰਜ ਕਿਲੋਮੀਟਰ ਮੋਟੀ ਬਰਫ਼ ਨਾਲ ਢਕਿਆ ਹੋਇਆ ਇਹ ਵਿਸ਼ਾਲ ਬਰਫੀਲਾ ਰੇਗਿਸਤਾਨ ਧਰਤੀ ਦੀ ਵਿਰਾਨ ਜਗ੍ਹਾ ਹੈ। ਸਾਲ ਅਠਾਰਾਂ ਸੌ ਇੱਕੀ ਵਿੱਚ ਇਨਸਾਨਾਂ ਨੇ ਪਹਿਲੀ ਵਾਰ ਇਸ ਮਹਾਦੀਪ ਨੂੰ ਖੋਜਿਆ ਸੀ। ਹੈਰਾਨੀ ਦੀ ਗੱਲ ਇਹ ਹੈ ਕਿ ਯੂਰਪ ਤੋਂ ਚਾਲੀ ਪਰਸੈਂਟ ਵੱਡਾ ਹੋਣ ਦੇ ਕਾਰਨ ਵੀ ਅੰਟਾਰਕਟਿਕਾ ਤੇ ਕੋਈ ਵੀ ਇਨਸਾਨ ਨਹੀਂ ਰਹਿੰਦਾ। ਇਸ ਦੇ ਪਿੱਛੇ ਦਾ ਕਾਰਨ ਹੋ ਸਕਦਾ ਹੈ ਕਿ ਇੱਥੋਂ ਦਾ ਟੈਂਪਰੇਚਰ, ਪਰ ਅੰਟਾਰਕਟਿਕਾ ਸਿਰਫ ਆਪਣੇ ਟੈਂਪਰੇਚਰ ਦੇ ਕਾਰਨ ਇੰਨਾ ਰਹਿਣਯੋਗ ਨਹੀਂ, ਬਲਕਿ ਪਿਛਲੇ ਇੱਕ ਸਦੀ ਤੋਂ ਅਸੀਂ ਇਨਸਾਨ ਅੰਟਾਰਕਟਿਕਾ ਦੀ ਬਰਫੀਲੀ ਚਟਾਨਾਂ ਤੇ ਰਿਸਰਚ ਕਰ ਰਹੇ ਹਾਂ। ਇਸੇ ਦੌਰਾਨ ਇਨਸਾਨਾਂ ਦੇ ਮੂਹਰੇ ਅੰਟਾਰਕਟਿਕਾ ਦੇ ਨਾਲ ਜੁੜੇ ਹੋਏ ਕਈ ਸਵਾਲ ਖੜੇ ਹੋਏ, ਜੋ ਕਿ ਇਸ ਨੂੰ ਦੁਨੀਆ ਦੀ ਸਭ ਤੋਂ ਖਤਰਨਾਕ ਜਗ੍ਹਾ ਵਿੱਚੋਂ ਇੱਕ ਬਣਾਉਂਦੀ ਹੈ। ਸਾਲ ਦੋ ਹਜ਼ਾਰ ਦੋ ਵਿੱਚ ਇੱਕ ਰਿਸਰਚ ਦੇ ਦੌਰਾਨ ਰਿਸਰਚਰਾਂ ਨੂੰ ਅੰਟਾਰਕਟਿਕਾ ਦੀ ਇੱਕ ਚਟਾਨ 'ਚੋਂ ਇਸ ਪ੍ਰਕਾਰ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ, ਜੋ ਕਿਸੇ ਵੀ ਤਰ੍ਹਾਂ ਤਾਂ ਨਾਰਮਲ ਨਹੀਂ ਸੀ। ਇਸੇ ਦੌਰਾਨ ਸਾਲ ਦੋ ਹਜ਼ਾਰ ਸੋਲਾਂ ਵਿੱਚ ਇੱਕ ਸੈਟੇਲਾਈਟ ਤਸਵੀਰ ਰਾਹੀਂ ਕੁਝ ਇਸ ਪ੍ਰਕਾਰ ਪਿਰਾਮਿਡ ਜਿੱਦਾਂ ਦੀ ਤਸਵੀਰ ਦਿਖਾਈ ਦਿੰਦੀ ਹੈ। ਜਦੋਂ ਇਸ ਨੂੰ ਗੌਰ ਨਾਲ ਦੇਖਿਆ ਗਿਆ ਤਾਂ ਪਤਾ ਚੱਲਿਆ ਕਿ ਇਸ ਪਿਰਾਮਿਡ ਦਾ ਹਰ ਇੱਕ ਕੋਨਾ ਇੱਕੋ ਜਿਹਾ ਸੀ। ਇਹ ਪਿਰਾਮਿਡ ਕਾਫੀ ਹੱਦ ਤੱਕ ਤਾਂ ਗੀਜ਼ਾ ਦੇ ਪਿਰਾਮਿਡ ਦੇ ਜਿੱਦਾਂ ਦੇ ਹੀ ਸਨ। ਅੰਟਾਰਕਟਿਕਾ ਦੇ ਪਿਰਾਮਿਡ ਦੀ ਸ਼ੇਪ ਇੰਨੀ ਪਰਫੈਕਟ ਹੈ ਕਿ ਇਹ ਨੈਚੁਰਲ ਤਾਂ ਹੋ ਹੀ ਨਹੀਂ ਸਕਦੇ, ਇਸ ਨੂੰ ਸਿਰਫ ਇਨਸਾਨਾਂ ਦੁਆਰਾ ਹੀ ਬਣਾਇਆ ਜਾ ਸਕਦਾ ਸੀ। ਪਰ ਹੁਣ ਸਵਾਲ ਇਹ ਹੈ ਕਿ ਜਦ ਕੋਈ ਇਨਸਾਨ ਅੰਟਾਰਕਟਿਕਾ ਤੇ ਰਹਿ ਹੀ ਨਹੀਂ ਸਕਦਾ ਤਾਂ ਇਹ ਪਿਰਾਮਿਡ ਬਣੇ ਕਿੱਦਾਂ ਤੇ ਉਹ ਅੰਟਾਰਕਟਿਕਾ ਤੋਂ ਆਉਣ ਵਾਲੀਆਂ ਰੌਚਕ ਆਵਾਜ਼ਾਂ ਕੀ ਸੀ? ਚਲੋ ਜਾਣਦੇ ਹਾਂ ਇਹਨਾਂ ਸਾਰਿਆਂ ਦਾ ਜਵਾਬ ਤੇ ਜਾਣਦੇ ਹਾਂ ਅੰਟਾਰਕਟਿਕਾ ਤੇ ਹੋਈਆਂ ਕੁਝ ਹੈਰਾਨ ਕਰ ਦੇਣ ਵਾਲੀਆਂ ਗੱਲਾਂ ਦੇ ਬਾਰੇ। ਸਾਲ ਉੱਨੀ ਸੌ ਗਿਆਰਾਂ ਵਿੱਚ ਇੱਕ ਖੋਜੀ ਅਭਿਆਨ ਦੇ ਦੌਰਾਨ ਆਸਟ੍ਰੇਲੀਆ ਦਾ ਰਿਸਰਚਰ ਗ੍ਰੈਫਿਨ ਟੈਲਟ ਜਦ ਆਪਣੀ ਟੀਮ ਦੇ ਨਾਲ ਅੰਟਾਰਕਟਿਕਾ ਪਹੁੰਚਿਆ ਤਾਂ ਉੱਥੇ ਇੱਕ ਬਹੁਤ ਡਰਾਵਣੀ ਚੀਜ਼ ਦੀ ਖੋਜ ਕਰਦੇ ਹਨ। ਇਸੇ ਦੌਰਾਨ ਗ੍ਰੈਫਿਨ ਇੱਕ ਅਜਿਹੇ ਗਲੇਸ਼ੀਅਰ ਦੀ ਖੋਜ ਕਰਦੇ ਹਨ ਜਿਸ ਚੋਂ ਖੂਨ ਨਿਕਲਦਾ ਸੀ। ਇਸ ਗਲੇਸ਼ੀਅਰ ਵਿੱਚੋਂ ਪਾਣੀ ਦੀ ਜਗ੍ਹਾ ਖੂਨ ਵਗਦਾ ਸੀ। ਕੋਈ ਨਹੀਂ ਜਾਣਦਾ ਸੀ ਕਿ ਇਸ ਦੇ ਪਿੱਛੇ ਦਾ ਕਾਰਨ ਕੀ ਸੀ। ਕਈ ਸਾਲਾਂ ਤੱਕ ਇਹ ਪਹੇਲੀ ਵਿਗਿਆਨੀਆਂ ਨੂੰ ਪਰੇਸ਼ਾਨ ਕਰਕੇ ਰੱਖਦੀ ਹੈ, ਪਰ ਬਾਅਦ ਵਿੱਚ ਇਹ ਪਤਾ ਚੱਲਦਾ ਹੈ ਕਿ ਇਸ ਝਰਨੇ ਦੇ ਥੱਲੇ ਪਾਣੀ ਨਾਲ ਭਰਿਆ ਇੱਕ ਡੈਮ ਹੈ। ਹੈਰਾਨ ਕਰ ਦੇਣ ਵਾਲੀ ਗੱਲ ਇਹ ਹੈ ਕਿ ਇਸ ਡੈਮ ਵਿੱਚ ਪਾਣੀ ਸਮੁੰਦਰ ਦੇ ਪਾਣੀ ਨਾਲੋਂ ਵੀ ਤਿੰਨ ਗੁਣਾ ਜ਼ਿਆਦਾ ਖਾਰਾ ਹੈ, ਜਿਸ ਦੇ ਦੌਰਾਨ ਇਹ ਕਾਫੀ ਠੰਡ ਦੇ ਕਾਰਨ ਵੀ ਕਦੇ ਠੰਡਾ ਨਹੀਂ ਹੁੰਦਾ। ਇਸ ਪਾਣੀ ਵਿੱਚ ਆਇਰਨ ਵੀ ਮੌਜੂਦ ਹੈ। ਇਸੇ ਲਈ ਜਦ ਇਹ ਪਾਣੀ ਗਲੇਸ਼ੀਅਰ ਵਿੱਚੋਂ ਬਾਹਰ ਨਿਕਲਦਾ ਹੈ ਤਾਂ ਇਹ ਹਵਾ ਵਿੱਚ ਆਕਸੀਜਨ ਦੇ ਨਾਲ ਰਿਐਕਟ ਕਰਕੇ ਇੱਕ ਲਾਲ ਰੰਗ ਦਾ ਆਇਰਨ ਆਕਸਾਈਡ ਬਣਾਉਂਦਾ ਹੈ, ਜਿਸ ਨਾਲ ਕਿ ਜਦ ਇਹ ਗਲੇਸ਼ੀਅਰ ਤੋਂ ਥੱਲੇ ਡਿੱਗਣ ਨਾਲ ਅਜਿਹਾ ਲੱਗਦਾ ਹੈ ਕਿ ਜਿੱਦਾਂ ਖੂਨ ਵਗ ਰਿਹਾ ਹੋਵੇ।
ਸਾਲ ਉੱਨੀ ਸੌ ਅੱਸੀ ਤੋਂ ਦੋ ਹਜ਼ਾਰ ਦੇ ਵਿੱਚ ਕਈ ਸਾਰੀਆਂ ਸਾਈਕੋਲੋਜਿਕ ਰਿਸਰਚ ਵਿੱਚ ਰਿਸਰਚਰਾਂ ਨੂੰ ਉੱਥੇ ਕਾਫੀ ਹੈਰਾਨ ਕਰ ਦੇਣ ਵਾਲੇ ਕੰਕਾਲ ਵੀ ਮਿਲਦੇ ਹਨ। ਇਹ ਕੰਕਾਲ ਸਨ ਡਾਇਨਾਸੌਰ, ਮੋਜੋਸੌਰ ਤੇ ਪਲੇਜੋਸੌਰਮ ਜਿੱਦਾਂ ਦੇ ਵਿਸ਼ਾਲਕਾਈ ਜੀਵਾਂ ਦੇ ਸਨ, ਜੋ ਅੱਜ ਤੋਂ ਲਗਭਗ ਸੱਤਰ ਲੱਖ ਸਾਲ ਪਹਿਲਾਂ ਧਰਤੀ ਤੇ ਰਹਿੰਦੇ ਸਨ। ਅੰਟਾਰਕਟਿਕਾ ਵਿੱਚ ਮਿਲੇ ਇਹ ਕੰਕਾਲ ਹੈਰਾਨ ਕਰ ਦੇਣ ਵਾਲੇ ਸਨ, ਕਿਉਂਕਿ ਵਿਗਿਆਨੀਆਂ ਦਾ ਮੰਨਣਾ ਸੀ ਕਿ ਅੰਟਾਰਕਟਿਕਾ ਸ਼ੁਰੂ ਤੋਂ ਹੀ ਬਰਫ਼ ਨਾਲ ਢਕਿਆ ਹੋਇਆ ਸੀ, ਲੇਕਿਨ ਇਹ ਵਿਸ਼ਾਲ ਜੀਵ ਇੰਨੀ ਠੰਡੀ ਜਗ੍ਹਾ ਤੇ ਨਹੀਂ ਰਹਿ ਸਕਦੇ ਸਨ। ਜਾਣੀ ਅੰਟਾਰਕਟਿਕਾ ਵੀ ਕਈ ਹੋਰ ਜਗ੍ਹਾ ਦੀ ਤਰ੍ਹਾਂ ਨਾਰਮਲ ਸੀ। ਇਹਨਾਂ ਵਿਸ਼ਾਲਕਾਈ ਜੀਵਾਂ ਦੇ ਕੰਕਾਲ ਮਿਲਣ ਦੇ ਨਾਲ ਇਹ ਤਾਂ ਪੱਕਾ ਹੋ ਗਿਆ ਸੀ ਅੰਟਾਰਕਟਿਕਾ ਇੱਕ ਸਮੇਂ ਵਿੱਚ ਨਾਰਮਲ ਸੀ। ਰਿਸਰਚਰਾਂ ਦਾ ਮੰਨਣਾ ਸੀ ਕਿ ਜਦ ਡਾਇਨਾਸੌਰ ਤੇ ਮੋਜੋਸੌਰ ਦਾ ਅੰਤ ਨੇੜੇ ਆਇਆ ਤਾਂ ਅੰਟਾਰਕਟਿਕਾ ਵੀ ਬਰਫੀਲਾ ਹੁੰਦਾ ਗਿਆ ਤੇ ਇਨਸਾਨ ਇੱਥੇ ਕਦੇ ਰਹਿ ਹੀ ਨਹੀਂ ਪਾਏ। ਲੇਕਿਨ ਸਾਲ ਦੋ ਹਜ਼ਾਰ ਚੌਦਾਂ ਵਿੱਚ ਰਿਸਰਚ ਦੇ ਦੌਰਾਨ ਸਾਈਕੋਲੋਜਿਸਟਾਂ ਨੂੰ ਅੰਟਾਰਕਟਿਕਾ ਦੀ ਬਰਫ਼ ਦੇ ਥੱਲੇ ਕੁਝ ਬਹੁਤ ਹੈਰਾਨ ਕਰ ਦੇਣ ਵਾਲੀਆਂ ਚੀਜ਼ਾਂ ਮਿਲੀਆਂ। ਇਸ ਬਰਫ਼ ਦੇ ਥੱਲੇ ਇਨਸਾਨੀ ਖੋਪੜੀਆਂ ਸੀ। ਇਸ ਗੱਲ ਦੇ ਸਬੂਤ ਤੋਂ ਬਾਅਦ ਇਹ ਪਤਾ ਚੱਲਿਆ ਕਿ ਇੱਕ ਵਕਤ ਇੱਥੇ ਇਨਸਾਨ ਵੀ ਰਿਹਾ ਕਰਦੇ ਸਨ। ਇਸ ਰਿਸਰਚ ਦੇ ਦੌਰਾਨ ਹੈਰਾਨ ਕਰ ਦੇਣ ਵਾਲੀਆਂ ਗੱਲਾਂ ਇਹ ਸੀ ਕਿ ਇਹ ਖੋਪੜੀਆਂ ਨਾਰਮਲ ਇਨਸਾਨਾਂ ਦੀਆਂ ਖੋਪੜੀਆਂ ਤੋਂ ਬਹੁਤ ਜ਼ਿਆਦਾ ਵੱਡੀਆਂ ਸਨ, ਜਿਸ ਦੌਰਾਨ ਇਹ ਖੋਪੜੀਆਂ ਖੁਦਾਈ ਦੇ ਦੌਰਾਨ ਇਜਿਪਟ ਤੇ ਪੈਰੂ ਵਿੱਚ ਵੀ ਮਿਲੀਆਂ ਸਨ, ਜੋ ਕਿ ਇਸ ਗੱਲ ਦਾ ਸੰਕੇਤ ਸੀ ਕਿ ਨਾ ਸਿਰਫ ਅੰਟਾਰਕਟਿਕਾ ਤੇ ਮਾਨਵ ਸੱਭਿਅਤਾ ਦਾ ਨਿਵਾਸ ਸੀ, ਬਲਕਿ ਇਹ ਦੂਜੀ ਦੁਨੀਆ ਦੇ ਕੰਟੈਕਟ ਵਿੱਚ ਵੀ ਸਨ।